ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Chahal dairy farm 'ਤੇ ਸਭ ਦਾ ਸਵਾਗਤ ਹੈ ਤੇ ਸਾਰਿਆਂ ਦਾ ਧੰਨਵਾਦ ਬਾਈ ਜਿਨ੍ਹਾਂ ਨੇ ਆਪਾਂ ਨੂੰ ਆਪਣੀ ਪੋਡਕਾਸਟ ਤੋਂ ਬਾਅਦ ਬਹੁਤ ਜ਼ਿਆਦਾ ਫੋਨ ਕਾਲਸ ਕੀਤੇ, ਐਪਰੀਸ਼ੀਏਟ ਕੀਤਾ ਤੇ ਆਪਣਾ ਹੌਸਲਾ ਬਹੁਤ ਵਧਾਇਆ ਤੇ ਸਾਰਿਆਂ ਦਾ ਹੱਥ ਜੋੜ ਕੇ ਧੰਨਵਾਦ ਆ ਬਾਈ। ਤੇ ਵੀ ਇੱਕ ਵਾਰ ਨਾ ਜਦ ਫੋਨ ਕਾਲ ਆਉਂਦੇ ਸੀ ਆਪਾਂ ਨੂੰ ਬਹੁਤ ਆਏ, ਬਾਹਰੋਂ ਵੀ ਆਏ ਤੇ ਆਰਮੀ ਤੋਂ ਵੀ ਆਏ, ਸਾਰੇ ਕਿਤੋਂ ਆਏ ਤੇ ਆਪਾਂ ਉਹਨਾਂ ਭੈਣ ਭਰਾਵਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਜਿਨ੍ਹਾਂ ਵਿੱਚੋਂ ਜ਼ਿਆਦਾਤਰ ਭੈਣਾਂ ਦੇ ਫੋਨ ਜਿਹੜੇ ਆਏ ਉਹ ਇਹ ਕਹਿੰਦੀਆਂ ਸੀ ਕਿ ਭੈਣੇ ਅਸੀਂ ਮੱਝ ਲਈ ਤੇ ਸਾਡੇ ਨਾਲ ਠੱਗੀ ਵੱਜ ਗਈ, ਗਾਂ ਲਈ ਤੇ ਸਾਡੇ ਨਾਲ ਠੱਗੀ ਵੱਜ ਗਈ। ਠੀਕ ਹੈ, ਅੱਜ ਕੱਲ੍ਹ ਜਿਹੜਾ ਵਪਾਰ ਚੱਲ ਰਿਹਾ, ਔਨਲਾਈਨ ਵਪਾਰ ਚੱਲ ਰਿਹਾ, ਚਲੋ ਇਹ ਕੋਈ ਮਾੜੀ ਗੱਲ ਨਹੀਂ, ਬਹੁਤ ਵਧੀਆ ਗੱਲ ਹੈ। ਸਾਰਿਆਂ ਦਾ, ਬਹੁਤ ਲੋਕਾਂ ਦਾ ਇਹ 'ਤੇ ਰੁਜ਼ਗਾਰ ਚੱਲ ਰਿਹਾ, ਘਰੇ ਬਹਿ ਕੇ ਲੋਕ ਆਪਣੇ ਪਸ਼ੂ ਵੇਚ ਰਹੇ ਨੇ, ਖਰੀਦ ਰਹੇ ਨੇ ਤੇ ਆਪਣੇ ਡਰਾਈਵਰ ਭਰਾ ਨੇ ਉਹਨਾਂ ਦਾ ਘਰ ਚੱਲ ਰਿਹਾ, ਵੀਡੀਓ ਵਾਲੇ ਭਰਾਵਾਂ ਦਾ ਘਰ ਚੱਲ ਰਿਹਾ, ਯਾਨੀ ਇਹ ਵਪਾਰ ਦੇ ਨਾਲ ਬਹੁਤ ਸਾਰੇ ਲੋਕ ਜੁੜੇ ਆ ਜਿਨ੍ਹਾਂ ਦਾ ਘਰ ਚੱਲ ਰਿਹਾ ਤੇ ਵਧੀਆ ਗੱਲ ਹੈ ਇਹ। ਤੇ ਪਰ ਇਹਦੇ ਵਿੱਚ ਨਾ ਕੁਛ ਮਾੜੇ ਲੋਕਾਂ ਨੇ ਇਸ ਚੀਜ਼ ਨੂੰ ਨਾ ਗੰਦਾ ਕਰਤਾ ਤੇ ਆਪਾਂ ਅੱਜ ਉਸੇ ਟੌਪਿਕ 'ਤੇ ਗੱਲ ਕਰਾਂਗੇ। ਅੱਜ ਕੀ ਹਮੇਸ਼ਾ ਹੀ ਕਰਿਆ ਕਰਾਂਗੇ ਤੇ ਤਕਰੀਬਨ ਹਫ਼ਤੇ 'ਚ 2-3 ਵੀਡੀਓ ਇੱਦਾਂ ਦੀਆਂ ਪਾਇਆ ਕਰਾਂਗੇ ਜਿਨ੍ਹਾਂ ਦੇ ਨਾਲ ਠੱਗੀ ਹੋਈ ਆ ਤੇ ਉਹਨਾਂ ਦੀਆਂ ਵੀਡੀਓ ਬਣਾ ਕੇ ਆਪਾਂ ਨੂੰ ਭੇਜ ਸਕਦੇ ਆ ਤੇ ਆਪਾਂ ਉਹਨਾਂ ਦੀਆਂ ਆਪਣੇ ਚੈਨਲ 'ਤੇ ਪਾਇਆ ਕਰਾਂਗੇ। ਤੇ ਬਈ ਸਾਰਿਆਂ ਨੂੰ ਤਾਂ ਪਹਿਲਾਂ ਨਾ ਰਿਕੁਐਸਟ ਆ ਵੀਡੀਓ ਵਾਲੇ ਭਰਾਵਾਂ ਨੂੰ ਵੀ ਤਕਰੀਬਨ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਵੀ ਕੌਣ ਲੋਕ ਕਿੰਨਾ ਕੁ ਸਹੀ ਕੰਮ ਕਰਦਾ ਤੇ ਆਪਾਂ ਨੂੰ ਵੀ ਪਤਾ, ਕਿਉਂ ਅਸੀਂ ਜ਼ਿਆਦਾਤਰ ਔਨਲਾਈਨ ਪਸ਼ੂ ਲੈਂਦੀ ਹਾਂ ਮੈਂ ਵੀ, ਕਿਉਂਕਿ ਉਹ ਭੈਣਾਂ ਵੀ ਵਿਚਾਰੀਆਂ ਔਨਲਾਈਨ ਲੈਂਦੀਆਂ ਜਿਹੜੀਆਂ ਮੇਰੇ ਵਰਗੀਆਂ ਫੋਨ ਕਰਦੀਆਂ, ਭੈਣੇ ਸਾਡੇ ਨਾਲ ਠੱਗੀ ਵੱਜ ਗਈ, ਕਰੀਏ ਅਸੀਂ ਪਸ਼ੂ ਕਿੱਥੋਂ ਲਈਏ। ਪਸ਼ੂ ਤਾਂ ਕਿਤੋਂ ਲੈ ਲਓ ਭੈਣੇ, ਪਰ ਚਾਹੇ ਭਰਾ ਕੋਈ ਚਾਹੇ ਭੈਣ, ਲੈਣਾ ਤਾਂ ਨਿਰਖ ਪਰਖ ਕਰਕੇ ਪਊ। ਔਨਲਾਈਨ ਵਪਾਰ ਦੇ ਵਿੱਚ ਤੇ ਕੁਛ ਨਹੀਂ ਹੈਗਾ ਹੁਣ। ਹੈਗੇ ਕੁਛ ਬੰਦੇ ਸਹੀ ਵੀ ਹੈਗੇ ਆ, ਬਹੁਤ ਵਧੀਆ ਕੰਮ ਕਰਦੇ ਆ ਤੇ ਆਪਾਂ ਵੀ ਉਹਨਾਂ ਨੂੰ ਜਾਣਦੇ ਹਾਂ ਤੇ ਬੜਾ ਧੰਨਵਾਦ ਕਰਦੇ ਹਾਂ ਕਿ ਸਹੀ ਕੰਮ ਕਰਦੇ ਆ। ਵੀਡੀਓ ਵਾਲੇ ਭਰਾ ਵੀ ਹੈਗੇ ਜਿਹੜੇ ਸਹੀ ਵੀਡੀਓ ਲੋਕਾਂ ਦੀ ਬਣਾਉਂਦੇ ਆ ਤੇ ਉਹਨਾਂ, ਪਰ ਕੁਛ ਵੀਡੀਓ ਵਾਲੇ ਇੱਦਾਂ ਦੇ ਆ ਵੀ ਉਹਨਾਂ ਨੂੰ ਇੱਕ ਬੰਦੇ ਦੀਆਂ ਵਾਰ-ਵਾਰ ਫੋਨ ਕਰਾ ਜਾ ਰਹੇ ਆ ਵੀ ਇਹ ਬੰਦਾ ਗਲਤ ਕਰ ਰਿਹਾ, ਕਿਸੇ ਦੀ ਸਾਈ ਦੱਬ ਲਈ, ਕਿਸੇ ਨੂੰ ਖਾਲੀ ਮੱਝ ਭੇਜਤੀ, ਕਿਸੇ ਨੂੰ ਮਰੇ ਕਟਰੂ ਵਾਲੀ ਭੇਜਤੀ, ਕਿਸੇ ਨੂੰ ਸੱਜਰ ਕਹਿ ਕੇ ਤੋਕੜ ਭੇਜਤੀ। ਕਈ ਚੀਜ਼ਾਂ ਹੋ ਰਹੀਆਂ ਨੇ ਇਸ ਤਰ੍ਹਾਂ ਦੀਆਂ। ਪਰ ਜਦੋਂ ਵੀਡੀਓ ਵਾਲੇ ਕਾਲ ਨੂੰ ਪਹਿਲਾਂ ਬੰਦਾ, ਵੀਡੀਓ ਵਾਲੇ ਭਰਾ ਨੂੰ ਬੰਦਾ ਪਹਿਲਾਂ ਕਾਲ ਕਰਦਾ ਤਾਂ ਮੂਹਰੋਂ ਕਹਿੰਦੇ ਨੇ ਬਾਈ ਅਸੀਂ ਕਿਹੜੇ, ਸਾਡੀ ਕੀ ਜ਼ਿੰਮੇਵਾਰੀ ਹੈ। ਕੋਈ ਜ਼ਿੰਮੇਵਾਰੀ ਵੀ ਉਹਨਾਂ ਦੀ ਕੋਈ ਨਹੀਂ ਹੁੰਦੀ। ਦੇਖੋ ਗਲਤੀ ਉਹਨਾਂ ਦੀ ਕੋਈ ਨਹੀਂ, ਕਿਉਂਕਿ ਉਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ, ਉਹਨਾਂ ਨੇ ਵੀਡੀਓ ਲੈਣ ਪਾਉਣੀ ਆ ਤੇ ਬਣਾਉਣੀ ਆ ਤੇ ਪਾ ਦੇਣੀ ਆ। ਪਰ ਐਂ ਆ ਵੀ ਜਦੋਂ ਉਹਨਾਂ ਨੂੰ ਇੱਕ ਗੱਲ ਹੈ ਵੀ ਉਹਨਾਂ ਨੂੰ ਰਿਕੁਐਸਟ ਆ, ਜਦੋਂ ਇੱਕ ਬੰਦੇ ਦੇ ਵਾਰ-ਵਾਰ ਫੋਨ ਆ ਰਹੇ ਆ, ਪਲੀਜ਼ ਉਹਨਾਂ ਦੀ ਵੀਡੀਓ ਸ਼ਾਇਦ ਤੁਸੀਂ ਨਾ ਪਾਇਆ ਕਰੋ। ਹੁਣ ਪਿੱਛੇ ਜਿਹੇ ਉਹ ਕਿੰਨਾ ਟੌਪਿਕ ਚੱਲਿਆ ਸੀ ਜੀਓ ਵਾਲਾ, ਉਹਨੇ ਤਕਰੀਬਨ ਅੱਧੇ ਪੰਜਾਬ ਨਾਲ ਠੱਗੀ ਮਾਰੀ ਹੈ, ਆਪਣੇ ਨਾਲ ਵੀ ਮਾਰੀ ਹੈ। ਆਪਾਂ ਵੀ ਉਹਦੀ ਵੀਡੀਓ ਅਪਲੋਡ ਕਰਾਂਗੇ, ਪਰ ਇੱਕ ਦੋ ਦਿਨ ਬਾਅਦ ਕਰਾਂਗੇ। ਜਿਹੜੀ ਅੱਜ ਦੀ ਵੀਡੀਓ ਆਪਾਂ ਪਾਉਣੀ ਆ ਉਹ ਹੈਗੀ ਆ ਜਸ ਪ੍ਰਤਾਪ ਤੇ ਕੈਰੋਂ ਦੇ ਖਿਲਾਫ ਹੈਗੀ ਆ। ਆਪਾਂ ਉਹ ਤੋਂ ਨਾ 30 ਮਾਰਚ ਨੂੰ ਦੋ ਗਾਈਆਂ ਲੈਤੀਆਂ ਸੀਗੀਆਂ, ਉਹਨਾਂ ਨੇ 30 ਮਾਰਚ ਨੂੰ ਵੀਡੀਓ ਪਾਈ ਸੀ ਰਾਜ ਸੰਧੂ ਡੈਰੀ ਫਾਰਮ 'ਤੇ, ਇੱਕ ਸੱਜਰ ਗਾਂ ਸੀ ਤੇ ਇੱਕ ਤੋਕੜ ਗਾਂ ਲਈ।
ਤੇ ਉਦੋਂ ਬਾਅਦ 31 ਮਾਰਚ ਨੂੰ ਸ਼ਾਇਦ ਆਪਣੇ ਘਰੇ ਆ ਗਈਆਂ ਉਹ। ਤੇ 4-5 ਦਿਨਾਂ ਬਾਅਦ ਮੈਂ ਉਹਨਾਂ ਨੂੰ ਫੋਨ ਕਰਿਆ, ਮੈਂ ਬਾਈ ਜਿਹੜੀ ਤੁਹਾਡੀ ਸੱਜਰ ਗਾਂ ਉਹ ਮੈਨੂੰ ਲੱਗਦਾ ਤੋਕੜ ਮਗਰ ਬਛਰੂ ਵਾਲਾ ਆਇਆ, ਉਹ ਦੁੱਧ ਤਾਂ ਵੱਧਦੀ ਨਹੀਂ। ਆਪਾਂ ਨੂੰ 7-7 ਕਿੱਲੋ ਵੀ ਵੰਡ ਪਾ ਕੇ ਦੇਖ ਲਿਆ, ਪਰ ਉਹ ਦੁੱਧ ਨਹੀਂ ਵਧੀ। ਕਹਿੰਦੇ ਬਾਈ ਸਾਨੂੰ ਨਹੀਂ ਪਤਾ, ਇਹਦੇ ਵਿੱਚ ਤੁਸੀਂ ਵੰਡ ਘੱਟ ਪਾਇਆ, ਵੰਡ ਪਾਓ, ਉਹਦਾ ਸੱਜਰ ਆ। ਚੱਲ 2 ਦਿਨਾਂ ਬਾਅਦ ਉਹਦਾ ਬੱਚਾ ਮਰ ਗਿਆ। ਆਪਣੇ ਖਿਲਾਫ ਆਪਣੇ ਕੋਲੇ ਕੁਛ ਵੀ ਨਹੀਂ ਸੀ ਤੇ ਆਪਾਂ ਬੋਲੇ ਨਹੀਂ। ਤੇ 7-8 ਦਿਨਾਂ ਬਾਅਦ ਜਿਹੜੀ ਦੂਜੀ ਗਾਂ ਲਈ ਸੀ ਤੋਕੜ ਗੱਭਣ, ਉਹ ਭਰ ਪਾਉਣ ਲੱਗ ਗਈ। ਆਪਾਂ ਉਹਨੂੰ 2-3 ਦਿਨ ਬਾਅਦ ਫੋਨ ਕਰਿਆ, ਭਰਾ ਵੀ ਗਾਂ ਭਰ ਪਾਉਂਦੀ ਹੈ, ਤੁਸੀਂ ਤਾਂ ਫੁੱਲ ਗਾਰੰਟੀ ਲਈ ਸੀ ਵੀ ਸਹੀ ਹੈ ਜਮਾਂ ਇੱਦਾਂ। ਕਹਿੰਦੇ ਸਾਡੀ ਤਾਂ ਕੋਈ ਗਾਰੰਟੀ ਨਹੀਂ ਹੈਗੀ, ਤੁਸੀਂ ਸਾਨੂੰ 2 ਦਿਨ 'ਚ ਫੋਨ ਕਰਦੇ, 3 ਦਿਨ 'ਚ ਕਰਦੇ, ਹੁਣ ਤਾਂ ਸਾਡੀ ਕੋਈ ਗਾਰੰਟੀ ਨਹੀਂ। ਚਲੋ ਆਪਾਂ ਨੇ ਫੋਨ ਕੱਟਤਾ ਤੇ ਆਪਾਂ ਵੀਡੀਓ ਵਾਲੇ ਫੋਨ ਭਰਾ ਨੂੰ ਫੋਨ ਲਾਇਆ ਤੇ ਉਹ ਕਹਿੰਦਾ ਕੋਈ ਨਾ ਭੈਣੇ ਮੈਂ ਗੱਲ ਕਰੂੰ, ਤੇ ਉਹਨਾਂ ਨੇ ਕਰੀ ਵੀ 2-3 ਵਾਰ ਉਹਨਾਂ ਨੇ। ਫਿਰ ਉਹ ਤੋਂ ਬਾਅਦ ਆਪਾਂ ਗਾਂ ਦੇ ਨਾ ਟੀਕੇ ਲਵਾਏ, 3-4 ਡਾਕਟਰਾਂ ਤੋਂ ਲਵਾ ਤੇ, ਪਰ ਉਹਦਾ ਭਾਰ ਸਹੀ ਨਹੀਂ ਹੋਇਆ। ਜਦੋਂ ਨਹੀਂ ਹੋਇਆ ਤੇ ਫਿਰ ਆਪਾਂ ਨੇ ਇੱਕ ਡਾਕਟਰ ਨੂੰ ਬੁਲਾਇਆ ਤੇ ਉਹਨੂੰ ਕਿਹਾ ਵੀ ਟਾਂਕੇ ਲਾ ਦੇ। ਚਲੋ ਉਹਨਾਂ ਟਾਂਕੇ ਲਾਉਣ ਲੱਗਿਆ ਤਾਂ ਕਹਿੰਦਾ ਵੀ ਟਾਂਕੇ ਤਾਂ ਇਹਦੇ ਪਹਿਲਾਂ ਹੀ ਲੱਗੇ ਸੀ, ਅੰਦਰੋਂ ਇਹਦਾ ਬਿਲਕੁਲ ਨਾ ਸਕਿਨ ਗਲੀ ਪਈ ਆ, ਵੀ ਟਾਂਕਾ ਰਹਿਣਾ ਨਹੀਂ। ਉਹਨੇ ਟਾਂਕਾ ਲਾ ਤਾ ਬਾਹਰਲੇ ਪਾਸੇ, 4-5 ਦਿਨਾਂ ਬਾਅਦ ਟੁੱਟ ਗਿਆ। ਤੇ ਮੈਂ ਉਹਨਾਂ ਨੂੰ ਦੁਬਾਰਾ ਫੋਨ ਕਰਿਆ, ਮੈਂ ਕਿਹਾ ਵੀਰੇ ਗਾਂ ਦੇ ਪਹਿਲਾਂ ਹੀ ਟਾਂਕੇ ਲੱਗੇ ਸੀਗੇ, ਤੁਹਾਨੂੰ ਇਹ ਤਾਂ ਹੈ ਨਹੀਂ ਕਿ ਪਤਾ ਨਹੀਂ ਸੀ। ਆਖੇ ਸਾਨੂੰ ਤਾਂ ਪਤਾ ਨਹੀਂ, ਤੁਸੀਂ ਇੱਦਾਂ ਨਹੀਂ ਕਰਿਆ, ਉੱਦਾਂ ਨਹੀਂ ਕਰਿਆ, ਸਾਡਾ ਕੋਈ ਜ਼ਿੰਮੇਵਾਰੀ ਨਹੀਂ। ਆਪਾਂ ਵੀਡੀਓ ਵਾਲੇ ਭਰਾ ਨੂੰ ਕਰਿਆ ਤੇ ਉਹਨੇ ਆਪਣੀ ਫੁੱਲ ਸਪੋਰਟ ਕਰੀ, ਰਾਜ ਸੰਧੂ ਡੇਅਰੀ ਫਾਰਮ ਵਾਲੇ ਭਰਾ ਨੇ। ਉਹ ਕਹਿੰਦਾ ਵੀ ਚਲੋ ਆਪਾਂ ਭੈਣੇ ਜੇ ਤੂੰ ਘਰੇ ਜਾਣਾ ਆਪਾਂ ਘਰੇ ਚੱਲਾਂਗੇ, ਇਕੱਠ ਕਰਨਾ ਤੇ ਆਪਾਂ ਇਕੱਠ ਕਰ ਲਾਂਗੇ। ਤੇ ਉਹਨਾਂ ਨੇ ਫਿਰ ਮੇਰੇ ਨਾਲ ਉਹਨਾਂ ਨਾਲ ਕਾਲ ਦੇ ਵਿੱਚ ਕਾਲ ਵੀ ਲਾਈ ਤੇ ਉਹਨੂੰ ਕਿਹਾ ਤੇ ਵੀ ਭੈਣੇ ਵੀ ਮੈਂ ਤੁਹਾਡੀ ਵੀਡੀਓ ਬਣਾਉਂਗਾ। ਉਹਨਾਂ ਨੂੰ ਕਹਿੰਦਾ ਵੀ ਮੈਂ ਜਿਹੜੇ ਵੀਡੀਓ ਦੇ ਪੈਸੇ ਹੋਣਗੇ ਭੈਣ ਨੂੰ ਦਊਂ। ਮੈਂ ਕਿਹਾ ਵੀਰੇ ਮੈਂ ਕੋਈ ਭੀਖ ਦੇ ਪੈਸੇ ਨਹੀਂ ਲੈਣੇ। ਮੈਂ ਇਹਨਾਂ ਨੂੰ ਇਹ ਗੱਲ ਕਹੀ ਸੀ ਵੀ ਜੇ ਗਾਂ ਭਰ ਪਾਉਂਦੀ ਹੈ ਤੇ ਹੁਣ ਸਾਰਾ ਘਾਟਾ ਮੈਂ ਤਾਂ ਨਹੀਂ ਝੱਲ ਸਕਦੀ, ਮੇਰਾ ਕੀ ਕਸੂਰ ਆ, ਮੈਂ ਤਾਂ ਤੁਹਾਡੇ ਕੋਲੋਂ ਨਾ ਗਾਂ ਲਈ ਹੀ ਤੁਹਾਡੇ 'ਤੇ ਵਿਸ਼ਵਾਸ ਕਰਕੇ ਵੀ ਚਲੋ ਥੋੜ੍ਹਾ ਬਹੁਤਾ ਆਪਾਂ ਰਲ ਮਿਲ ਕੇ ਕਰ ਲੈਂਦੇ ਹਾਂ। ਉਹ ਕਹਿੰਦੇ ਆਪਾਂ ਤਾਂ ਜੀ ਕੁਛ ਨਹੀਂ ਕਰਦੇ। ਚਲੋ ਆਪਾਂ ਨੇ ਫੋਨ ਕੱਟਤਾ। ਹੁਣ ਉਹ ਸਬਰ ਹੀ ਸੀ, ਦੇਖੋ ਹੋਰ ਆਪਾਂ ਕੀ ਕਰ ਸਕਦੇ ਹਾਂ ਜਦੋਂ ਆਪਣੀ ਗਲਤੀ ਆਪਾਂ ਨੇ ਭਰੋਸਾ ਕਰਕੇ ਲਈ ਹੈ। ਤੇ ਉਸ ਤੋਂ ਬਾਅਦ 30 ਮਾਰਚ ਨੂੰ ਉਹ ਵੀਡੀਓ ਪਾਉਂਦੇ ਨੇ, ਗਾਂ ਹੈਗੀ 7 ਮਹੀਨਿਆਂ ਦੀ ਗੱਭਣ, ਇਹਦੇ ਸਿਰਫ 2 ਮਹੀਨੇ ਸੂਣ 'ਚ ਰਹਿੰਦੇ ਆ, ਇਹ ਕਹਿ ਕੇ ਵੀਡੀਓ ਪਾਈ ਸੀ ਉਹਨਾਂ ਨੇ। ਤੇ ਹੁਣ ਆਪਾਂ ਤੁਹਾਨੂੰ ਸਾਰਿਆਂ ਨੂੰ ਗਾਂ ਦਿਖਾਵਾਂਗੇ। ਗਾਂ ਸੂਈ ਆ ਪੂਰੇ 4 ਮਹੀਨੇ ਤੇ 4 ਦਿਨ ਬਾਅਦ। ਦੇਖੋ ਪਹਿਲਾ ਝੂਠ ਸੱਜਰ ਗਾਂ ਦੇ ਵਿੱਚ ਸੀ, ਪਰ ਉਹਦਾ ਆਪਣੇ ਕੋਲੇ ਕੋਈ ਪ੍ਰੂਫ ਨਹੀਂ ਸੀ, ਆਪਾਂ ਉਹਦੀ ਕੋਈ ਉਹ ਪੈਰਵਾਈ ਨਹੀਂ ਕੀਤੀ। ਦੂਜਾ ਸੀਗਾ, ਦੇਖੋ ਵੀ ਉਹਨਾਂ ਨੇ ਭਰ ਵਾਲੀ ਗਾਂ ਆਪਾਂ ਨੂੰ ਦਿੱਤੀ, ਟਾਂਕੇ ਲੱਗੇ ਹੋਏ ਸੀ ਜਿਹਦੇ ਪਹਿਲਾਂ, ਤੇ ਆਪਾਂ ਉਹਨਾਂ ਨੂੰ ਆਪਾਂ ਕਹਿ ਹੀ ਸਕਦੇ ਸੀ, ਦੇਖੋ ਉਹਨਾਂ ਤੋਂ ਪੈਸੇ ਖੋਹ ਕੇ ਤਾਂ ਲਿਆ ਨਹੀਂ ਸਕਦੇ। ਤੇ ਫਿਰ ਦੂਜੀ ਵਾਰ ਫਿਰ ਹੁਣ ਦੂਜਾ ਦੇਖ ਲਓ ਵੀ ਸਿਰਫ 2 ਮਹੀਨਿਆਂ ਦੀ ਕਹਿ ਕੇ ਉਹਨੂੰ 4 ਮਹੀਨੇ ਤੋਂ ਵੀ ਉੱਪਰ ਲੈ ਗਈ ਗਾਂ ਸੂਣ ਵਾਸਤੇ। ਤੇ ਜਿੱਦਾਂ ਅਸੀਂ ਸਵਾਈ ਆ ਉਹ ਨਾ, ਉਹ ਅਸੀਂ ਜਾਣਦੇ ਹਾਂ ਜਾਂ ਰੱਬ, ਜਾਂ ਜਿਹਦੇ ਨਾਲ ਬਣੀਆਂ ਨੇ ਉਹ ਗਾਂ ਜਾਣਦੀ ਆ। ਤੇ ਬਾਈ ਹੱਥ ਬੰਨ੍ਹ ਕੇ ਬੇਨਤੀ ਆ ਸਾਰਿਆਂ ਨੂੰ, ਜਦੋਂ ਕਿਤੋਂ ਵੀ ਪਸ਼ੂ ਲੈਣਾ ਨਾ ਤਾਂ ਆਪਣਾ ਪਸ਼ੂ ਨਿਰਖ ਪਰਖ ਕਰਕੇ ਲਿਆ ਕਰੋ। ਖਾਸ ਕਰਕੇ ਜਦੋਂ ਤੁਸੀਂ ਤੋਕੜ ਗੱਭਣ ਲੈਂਦੇ ਹੋ ਤਾਂ ਉਹਨਾਂ ਦਾ ਪ੍ਰੋਪਰ ਤਰੀਕ ਲਿਆ ਕਰੋ, ਥਣਾਂ ਦੀ ਗਾਰੰਟੀ ਲਿਆ ਕਰੋ, ਭਾਰ ਦੀ ਗਾਰੰਟੀ ਲਿਆ ਕਰੋ।
ਤੇ ਬਾਕੀ ਉਹਨਾਂ ਤੋਂ ਧਾਰਾਂ ਮਰਵਾ ਕੇ ਵੀਡੀਓ 'ਚ ਦੇਖਿਆ ਕਰੋ। ਜਦੋਂ ਤੁਹਾਡੇ ਕੋਲੋਂ ਔਨਲਾਈਨ ਪੈਸੇ ਪਵਾ ਸਕਦੇ ਆ, ਔਨਲਾਈਨ ਤੁਹਾਡੇ ਕੋਲੋਂ ਸਾਈ ਪਾਉਂਦੇ ਆ, ਫਿਰ ਤੁਹਾਡੇ ਕੋਲੋਂ ਸਾਰੇ ਪੈਸੇ ਟ੍ਰਾਂਸਫਰ ਕਰਾਉਂਦੇ ਆ, ਫਿਰ ਤੁਸੀਂ ਔਨਲਾਈਨ ਧਾਰਾਂ ਵੀ ਮਾਰ ਸਕਦੇ ਹੋ। ਉਹਨੂੰ ਕਹਿੰਦੇ ਜੇ ਹੁਣ ਤੁਸੀਂ ਦੁੱਧ ਵਾਲਾ ਪਸ਼ੂ ਲੈ ਰਹੇ ਹੋ ਤਾਂ ਉਹਨੂੰ ਕਹਿੰਦੇ ਦੋ ਡੰਗ ਚੋ ਕੇ ਦਿਖਾ ਭਾਈ। ਉਹ ਕਦੇ ਨਹੀਂ ਦਿਖਾਉਂਦੇ, ਕਹਿੰਦੇ ਸਾਡੇ ਕੋਲ ਇੰਨਾ ਟਾਈਮ ਹੀ ਹੈ ਨਹੀਂ। ਸੋ ਜਦੋਂ ਵੀ ਕਿਸੇ ਨੇ ਪਸ਼ੂ ਲੈਣਾ, ਇੱਕ ਤਾਂ ਪਲੀਜ਼ ਜਿਹੜੇ ਜੱਸ ਪ੍ਰਤਾਪ ਕੈਰੋਂ ਨੇ, ਇਹਨਾਂ ਕੋਲ ਆਪਾਂ ਤਾਂ ਦੋਏ ਪਸ਼ੂ ਲਏ ਤੇ ਦੋਨੋਂ ਹੀ ਗਲਤ ਸੀ, ਤੇ ਪਲੀਜ਼ ਕਿਰਪਾ ਕਰਕੇ ਇਹਨਾਂ ਕੋਲੇ ਨਾ ਜਾਇਓ। ਤੇ ਜਿਹਨੇ ਜਾਣਾ ਤਾਂ ਆਪਣੀ ਤਸੱਲੀ ਕਰਕੇ ਉੱਥੇ ਦੋ ਟਾਈਮ ਚੋ ਕੇ ਚੰਗੀ ਤਰ੍ਹਾਂ ਚੈੱਕ ਕਰਕੇ ਤੇ ਚੈੱਕ ਕਰਾ ਕੇ ਲੈ ਕੇ ਆਓ। ਇਹਨਾਂ ਦੀ ਪਿੱਛੋਂ ਕੋਈ ਜ਼ਿੰਮੇਵਾਰੀ ਨਹੀਂ। ਇਹ ਵੀਡੀਓ ਤੇ ਕਿੰਨੀਆਂ ਜ਼ਿੰਮੇਵਾਰੀਆਂ ਲੈ ਲੈਣ, ਇਹ ਕੋਈ ਜ਼ਿੰਮੇਵਾਰੀ ਨਹੀਂ ਲੈਂਦੇ। ਉਦੋਂ ਬਾਅਦ ਤੁਹਾਡਾ ਫੋਨ ਹੀ ਨਹੀਂ ਚੱਕਦੇ। ਫੋਨ ਚੱਕ ਕੇ ਕਹਿੰਦੇ ਸਾਡੀ ਕੋਈ ਜ਼ਿੰਮੇਵਾਰੀ ਨਹੀਂ, ਅਸੀਂ ਤਾਂ ਗਾਂਹ ਤੋਂ ਲਿਆਂਦੀ ਸੀ, ਸਾਨੂੰ ਗਾਂਹ ਵਾਲੇ ਨੇ ਇੱਦਾਂ ਕਿਹਾ ਤੇ ਸਾਡਾ ਕੀ ਕਸੂਰ ਆ। ਉਲਟਾ ਤੁਹਾਡੇ ਦੀ ਕਸੂਰ ਕੱਢ ਦੇਣਗੇ, ਤੁਸੀਂ ਚੈੱਕ ਕਰਾ ਕੇ ਲੈ ਜਾਂਦੇ, ਤੁਸੀਂ ਐਂ ਕਰਨਾ ਸੀ, ਤੁਸੀਂ ਵਾਹ ਕਰਨਾ ਸੀ। ਸੋ ਪਲੀਜ਼ ਇਹੋ ਜਿਹੇ ਲੋਕਾਂ ਤੋਂ ਦੂਰ ਰਹੋ ਥੋੜ੍ਹਾ ਜਿਹਾ। ਤੇ ਆਪਾਂ ਤੁਹਾਨੂੰ ਗਾਂ ਵੀ ਦਿਖਾਉਂਦੇ ਆ ਜਿਹੜੀ ਆਪਾਂ ਉਹਨਾਂ ਕੋਲੋਂ ਲਈ ਹੈ, ਤੇ ਹੁਣ ਉਹ 2-3 ਦਿਨ ਪਹਿਲਾਂ ਸੂਈ ਹੈ, ਆਪਾਂ ਤੁਹਾਨੂੰ ਗਾਂ ਦਿਖਾਉਂਦੇ ਆ। ਭਰਾ ਗੱਲ ਹੈਗੀ ਇਹ ਨਾ ਵੀ ਇਹੋ ਜਿਹੇ ਕੋਈ ਵੀ ਚੀਜ਼ ਤੁਸੀਂ ਔਨਲਾਈਨ ਲੈਂਦੇ ਹੋ, ਚਾਹੇ ਖੱਜਰ ਕੋਈ ਤੋਕੜ, ਤਾਂ ਆਪਣੀ ਜ਼ਿੰਮੇਵਾਰੀ ਤੇ ਲਿਆ ਕਰੋ। ਇਹਨਾਂ ਦਾ ਕਿਸੇ ਕੋਈ ਜ਼ਿੰਮੇਵਾਰੀ ਨਹੀਂ ਹੈਗੀ। ਆਪਦੀ ਚੈੱਕ ਕਰੋ ਤੇ ਉਹਨੂੰ ਕਰਾਓ ਜਾਂ ਦੁੱਧ ਚੈੱਕ ਕਰੋ, ਜੋ ਵੀ ਹੈਗਾ ਚੈੱਕ ਕਰਿਆ ਕਰੋ।